ਦਰਸ਼ਨ ਨਹੀਂ ਭਾਜੀ, ਲਛਮਣ।
ਅੱਛਾ, ਲਕਸ਼ਮਣ ਆ।
ਲਛਮਣ ਸਿੰਘ ਜੀ ਕੁਲਚਿਆਂ ਵਾਲੇ।
ਤੇ ਉੱਥੇ ਆਂਹਦੇ 20 ਦਾ ਕੁਲਚਾ ਮਿਲਦਾ।
ਭਾਜੀ, 20 ਰੁਪਏ ਦਾ ਕੁਲਚਾ ਵੱਡਿਆਂ ਵਾਸਤੇ ਨਹੀਂ, ਬੱਚਿਆਂ ਵਾਸਤੇ। ਚਲਾਓ, ਤੁਹਾਨੂੰ ਅੰਮ੍ਰਿਤਸਰ ਦੀ ਗਲੀਆਂ ਦੇ ਵਿੱਚ ਲੈ ਕੇ ਆਇਆ ਇੱਕ ਇਹੋ ਜਿਹਾ ਜਾਇਕਾ ਦਿਖਾਉਣ ਵਾਸਤੇ, ਜਿੱਥੇ ਕਿ 20 ਰੁਪਏ ਦਾ ਕੁਲਚਾ ਮਿਲਦਾ ਭਾਜੀ, ਮਿਕਸ ਵੈਜੀਟੇਬਲ ਸਬਜ਼ੀਆਂ ਵਾਲਾ।
ਤੇ ਇਹਨਾਂ ਕੋਲ 1.5 ਫੁੱਟ ਦਾ ਕੁਲਚਾ ਵੀ ਆਂਹਦੇ ਮਿਲਦਾ।
1.5 ਫੁੱਟ ਦਾ ਕੁਲਚਾ ਵੀ ਮਿਲਦਾ ਭਾਜੀ। ਅੱਛਾ। ਉਹ 35 ਰੁਪਏ ਦਾ ਹੈ। ਮਗਰ ਜਿਹੜੀ ਨਵੀਂ ਆਫਰ ਆਈ ਹੈ ਬੱਚਿਆਂ ਵਾਸਤੇ, 20 ਰੁਪਏ ਦਾ ਕੁਲਚਾ।
ਮੈਂ ਭਾਜੀ ਬੱਚਿਆਂ ਨੂੰ, ਸਕੂਲ ਦੇ ਬੱਚਿਆਂ ਨੂੰ 20 ਰੁਪਏ ਦਾ ਕੁਲਚਾ ਦੇਵਾਂਗਾ।
ਭਾਜੀ, ਜਿਹੜਾ ਮਰਜ਼ੀ ਬੱਚਾ ਆਵੇ।
ਹਾਂਜੀ, ਜਿਹੜਾ ਮਰਜ਼ੀ ਬੱਚਾ ਆ ਜਾਏ ਸਕੂਲ ਦਾ, 20 ਰੁਪਏ ਦਾ ਕੁਲਚਾ ਬੱਚੇ ਨੂੰ, ਉਹ ਵੀ।
ਜਿਹੜਾ ਮਰਜ਼ੀ ਬੱਚਾ।
ਜਿਹੜਾ ਮਰਜ਼ੀ ਬੱਚਾ, ਆਹ ਵੇਖੋ ਬੱਚਾ ਖਲੋਤਾ। ਅੱਛਾ। ਭਾਵੇਂ ਇਹ ਤੋਂ ਵੱਡਾ ਹੋਵੇ, ਕੋਈ ਗੱਲ ਨਹੀਂ।
ਕਿੰਨੇ ਸਾਲ ਤੱਕ ਬੱਚੇ ਨੂੰ ਆਫਰ ਹੈਗੀ ਭਾਜੀ?
ਭਾਜੀ, 20 saal ਤੱਕ।
20 saal ਦੇ ਬੱਚੇ ਤੱਕ ਨੂੰ?
20 saal ਦੇ ਉੱਪਰ।
ਵਾਹ ਬਈ।
ਹੋਰ ਦੱਸੋ।
ਤੇ ਭਾਜੀ, ਕੁਲਚਾ ਆਲੂ ਭਰ ਕੇ ਦੇ ਦੋਗੇ 20 ਰੁਪਏ ਦੇ ਵਿੱਚ?
ਸਾਰੀ ਸਟਫਿੰਗ ਕਰਕੇ ਫੇਰ ਹੀ ਮੈਂ ਭਰ ਕੇ ਦੇਵਾਂਗਾ, ਵੈਜੀਟੇਬਲ ਪਾ ਕੇ 20 ਰੁਪਏ ਦਾ ਕੁਲਚਾ।
ਭਾਜੀ, ਅਸੀਂ ਉਹ ਜੋ ਖਵਾਓਗੇ ਉਹੀ ਦਿਖਾਣਾ।
ਹਾਂਜੀ, ਹਾਂਜੀ।
ਬਾਅਦ ਚ ਨਾ ਕਹਿਣਾ, ਬੱਚੇ ਕਹਿਣ ਕਿ ਵੀਡੀਓ 'ਚ ਕੁਛ ਹੋਰ ਤੇ ਹੁਣ ਕੁਛ ਹੋਰ ਖਵਾਉਣ ਲੱਗੇ।
ਜੋ ਬਣਾਵਾਂਗਾ ਉਹੀ ਇਹਨਾਂ ਨੂੰ ਖਵਾਵਾਂਗਾ।
ਠੀਕ ਆ, ਚਲੋ ਸਾਨੂੰ ਲਾ ਕੇ ਦਿਖਾਓ। 30 ਬਾਕੀ ਦੋ ਬੱਚੇ ਨੂੰ।
ਹੋਰ।
ਹੈਲੋ ਪੁੱਤ, 30 ਬਾਕੀ।
ਆਹ ਲੈ 30 ਬਾਕੀ ਪੁੱਤ।
ਹੈਲੋ ਜੀ, 30 ਰੁਪਏ ਲੈ ਲਏ, 20 ਰੁਪਏ ਦਾ ਕੁਲਚਾ। ਇਹ 20 ਰੁਪਏ ਦੇ ਕੁਲਚੇ ਦੇ ਵਿੱਚ ਕੀ ਕੀ ਪਾਓਗੇ, ਆ ਦੱਸਿਓ ਪਹਿਲਾਂ।
ਭਾਜੀ, ਆਹ ਵੇਖੋ ਮਟਰ, ਸਵੀਟ ਕੋਰਨ, ਗੋਭੀ ਤਾਂ ਹੁਣ ਖਤਮ ਹੋ ਗਈ ਹੈ, ਗੋਭੀ, ਵੈਜੀਟੇਬਲ ਸਾਰਾ ਕੁਝ ਪਾ ਕੇ, ਗਾਜਰ, ਚੁਕੰਦਰ, ਮਟਰ ਪਾ ਕੇ, ਸਾਰਾ ਕੁਝ ਪਾ ਕੇ ਦਵਾਂਗਾ ਭਾਜੀ ਮੈਂ ਕੁਲਚਾ, ਚੁਕੰਦਰ ਤੱਕ।
ਪਾ ਕੇ ਦਿਖਾਓ ਭਾਜੀ।
ਆਹ ਵੇਖੋ ਭਾਜੀ, ਮਟਰ ਵੀ ਪਏ, ਸਵੀਟ ਕੋਰਨ ਵੀ ਪਿਆ ਹੈ। ਆਹ ਵੇਖੋ ਭਾਜੀ, ਮੋਟਾ ਮਸਾਲਾ।
ਚਲੋ ਜੀ, ਮੋਟਾ ਮਸਾਲਾ ਆ ਗਿਆ।
ਹਾਂਜੀ, ਆਹ ਹੁਣ ਲੱਗੀ ਜੇ ਫਿਲਿੰਗ ਬੱਚੇ ਦੇ ਕੁਲਚੇ ਦੀ।
ਭਾਜੀ, ਅਸੀਂ ਇਹ ਵੀ ਸੁਣਿਆ ਵਾ ਕਿ ਹਨੇਰੀ ਆਈ ਹੈ, ਤੂਫਾਨ ਆਈ ਹੈ, ਮਗਰ ਲਛਮਣ ਛੁੱਟੀ ਨਹੀਂ ਕਰਦਾ।
ਭਾਜੀ, ਛੁੱਟੀ ਨਹੀਂ ਕਰੇਗਾ ਭਾਜੀ, ਭਾਵੇਂ ਹਨੇਰੀ ਆ ਜੇ, ਭਾਵੇਂ ਤੂਫਾਨ ਆ ਜੇ, ਤੇ ਲਛਮਣ ਦੀ ਦੁਕਾਨ ਲੱਗਣੀ ਲੱਗਣੀ ਜੇ।
ਤੇ ਭਾਜੀ, ਕੁਲਚਾ?
ਕੁਲਚਾ ਆਹ ਵੇਖੋ, ਬੈਟਰ ਤੇ ਹੋ ਗਿਆ ਜੇ ਤਿਆਰ। ਆਹ ਬੱਚੇ ਦਾ ਕੁਲਚਾ 20 ਰੁਪਏ ਦਾ ਹੈਗਾ ਜੇ।
20 ਰੁਪਏ ਦਾ ਕੁਲਚਾ?
ਹਾਂਜੀ, 20 ਰੁਪਏ ਦਾ। ਜਿਹੜਾ ਸਾਈਜ਼ ਲਾਵਾਂਗਾ, ਉਹੀ ਸਾਈਜ਼ ਇਹਨਾਂ ਨੂੰ ਬੱਚਿਆਂ ਨੂੰ ਲਾ ਕੇ ਦਵਾਂਗੇ ਆਪਾਂ।
ਭਾਜੀ, ਇਹਦੀ ਵੀ ਮਿਣਤੀ ਕਰ ਲੈਣੀ ਤੁਸੀਂ, 1.5 ਫੁੱਟ ਦਾ 35 ਰੁਪਏ ਦਾ ਦਿੰਦੇ ਜੇ, ਤੇ ਅਸੀਂ ਵੀ ਮਿਣਤੀ ਕਰਕੇ ਲਾਂਗੇ।
1 ਫੁੱਟ ਦੇ ਲਾਗੇ ਬੱਚੇ ਦਾ ਕੁਲਚਾ ਹੈਗਾ 20 ਰੁਪਏ ਦਾ।
ਭਾਜੀ, ਅਸੀਂ ਚੈੱਕ ਕਰ ਲਈਏ?
ਆਹ ਵੇਖ ਲਓ।
ਇਹ ਵੇਖ ਲਓ ਜੀ।
ਚੈੱਕ ਕਰੋ ਭਾਜੀ।
1 ਫੁੱਟ ਦਾ ਕੁਲਚਾ 20 ਰੁਪਏ ਦਾ।
20 ਰੁਪਏ ਦਾ, ਬੱਚੇ ਨੂੰ ਵੀ, ਸਕੂਲ ਦੇ ਬੱਚਿਆਂ ਨੂੰ।
ਅੱਛਾ, ਸੁਰਖੀ ਬਿੰਦੀ ਲਾ ਕੇ ਦਿੱਤੀ ਜਾਏਗੀ?
ਹਾਂਜੀ, ਆਹ ਵੇਖੋ, ਗਾਜਰ ਚੁਕੰਦਰ ਲਾਤੀ ਹੈ, ਸਾਰਾ ਕੁਝ ਲਾਤਾ ਹੈ।
ਵਾਹ ਬਈ ਵਾਹ।
ਕੁਲਚਾ ਬੱਚਿਆਂ ਦਾ ਵੇਖ ਲਓ, ਚੈੱਕ ਕਰ ਲਓ ਭਾਵੇਂ ਸਾਈਜ਼।
ਭਾਜੀ, ਇਹ ਸਾਈਜ਼ ਵੇਖ ਲਓ ਪੂਰਾ, 20 ਰੁਪਏ ਦਾ ਹੈਗਾ ਨਾ ਭਾਜੀ?
ਹਾਂਜੀ, 20 ਰੁਪਏ ਦਾ।
ਭਾਜੀ, ਮੈਨੂੰ ਯਕੀਨ ਨਹੀਂ ਹੋ ਰਿਹਾ।
ਭਾਜੀ, ਯਕੀਨ ਕਿਉਂ ਨਹੀਂ ਹੁੰਦਾ? ਬੱਚਾ ਖਲੋਤਾ ਹੁਣੇ, ਉਹਨੂੰ ਖਵਾ ਕੇ ਤਾਂ ਭੇਜਾਂਗੇ, ਵੇਖਿਓ ਤੁਸੀਂ। 5 saal ਤੋਂ ਲੈ ਕੇ 20 saal ਤੱਕ ਬੱਚਿਆਂ ਨੂੰ 20 ਰੁਪਏ ਦਾ ਕੁਲਚਾ।
ਭਾਜੀ, 1 ਫੁੱਟ ਦਾ ਕੁਲਚਾ?
ਹਾਂਜੀ, 1 ਫੁੱਟ ਦਾ। ਆਹ ਵੇਖੋ ਲਾਇਆ ਇਹ, ਜਿਹੜਾ ਲਾਇਆ ਉਹੀ ਕੁਲਚਾ ਸਾਈਜ਼ ਦਵਾਂਗੇ ਆਪਾਂ।
ਤੇ ਭਾਜੀ, ਕਿਸੇ ਨੇ ਕੁਲਚਾ ਖਾਣਾ ਹੋਵੇ ਤਾਂ ਆਪਣਾ ਐਡਰੈਸ ਕੀ ਹੈਗਾ ਜੀ?
ਚਿੜੇ ਵਾਲਾ ਚੌਂਕ, ਅੰਮ੍ਰਿਤਸਰ, ਲਛਮਣ ਸਿੰਘ ਕੁਲਚਿਆਂ ਵਾਲਾ, 97816 46905।
ਹਾਂ, ਤੇ ਭਾਜੀ।